ਅੱਜ ਦੀ ਵੀਡੀਓ ਸਭ ਤੋਂ ਜ਼ਰੂਰੀ ਵੀਡੀਓ ਆ ਜੇ ਤੁਸੀਂ ਇੱਕ ਪ੍ਰੋਫਿਟੇਬਲ ਟਰੇਡਰ ਬਣਨਾ ਚਾਹੁੰਦੇ ਜੋ, ਜੇ ਤੁਸੀਂ Loss ਦੇ ਵਿੱਚ ਹੋ ਤੇ ਆਪਣਾ Loss ਕਵਰ ਕਰਨਾ ਚਾਹੁੰਦੇ ਜੋ, ਉਹਦੇ ਵਾਸਤੇ ਬਹੁਤ ਜ਼ਰੂਰੀ ਵੀਡੀਓ ਆ। ਤੇ ਜੇ ਦੇਖੋ ਤੁਸੀਂ ਆਪਸ਼ਨ ਟ੍ਰੇਡਿੰਗ ਦੇ ਵਿੱਚ ਬਹੁਤ ਤਗੜੀ ਕਾਮਯਾਬੀ ਹਾਸਲ ਕਰਨਾ ਚਾਹੁੰਦੇ ਜੋ, ਤੇ ਕੇਵਲ ਆਪਸ਼ਨ ਟ੍ਰੇਡਿੰਗ ਨਹੀਂ, ਜੇ ਤੁਸੀਂ ਜ਼ਿੰਦਗੀ ਦੇ ਵਿੱਚ ਕਿਸੇ ਹੋਰ ਕਾਰੋਬਾਰ ਦੇ ਵਿੱਚ ਵੀ ਬਹੁਤ ਤਗੜੀ ਕਾਮਯਾਬੀ ਹਾਸਲ ਕਰਨਾ ਚਾਹੁੰਦੇ ਜੋ, ਉਹਦੇ ਵਾਸਤੇ ਵੀ ਬਹੁਤ ਜ਼ਿਆਦਾ ਇੰਪੋਰਟੈਂਟ ਵੀਡੀਓ, ਬਹੁਤ ਜ਼ਿਆਦਾ ਇੰਪੋਰਟੈਂਟ ਵੀਡੀਓ। ਸੋ ਇਸ ਕਰਕੇ ਟਾਈਮ ਕੱਢ ਕੇ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਪੂਰਾ ਦੇਖਿਓ। ਸੋ ਵੀਡੀਓ ਨੂੰ ਸਟਾਰਟ ਕਰਦੇ ਹਾਂ। ਦੇਖੋ, ਆਪਸ਼ਨ ਟ੍ਰੇਡਿੰਗ ਦੇ ਵਿੱਚ ਨਾ ਨੱਬੇ ਪਰਸੈਂਟ ਲੋਕ Loss ਕਰਦੇ ਆ, ਨੱਬੇ ਪਰਸੈਂਟ ਲੋਕ, ਕੇਵਲ ਦਸ ਪਰਸੈਂਟ ਲੋਕ, ਨੌ ਪਰਸੈਂਟ ਲੋਕ ਪ੍ਰੋਫਿਟ ਕਰਦੇ ਆ। ਤੇ ਤੁਸੀਂ ਦੇਖੋ ਮੇਰੀਆਂ ਵੀਡੀਓ ਦੇਖ ਕੇ ਸਿੱਖ ਲਓ, ਕਿਸੇ ਹੋਰ ਦੀਆਂ ਵੀਡੀਓ ਦੇਖ ਕੇ ਸਿੱਖ ਲਓ, ਜਿਹੜੇ ਮਹਿੰਗੇ ਤੋਂ ਮਹਿੰਗੇ ਕੋਰਸ ਹੈ ਆਪਸ਼ਨ ਟ੍ਰੇਡਿੰਗ ਬਾਰੇ ਉਹ ਕਰ ਲਓ, ਲੱਖਾਂ ਰੁਪਏ ਉੱਤੇ ਖਰਚ ਕਰਕੇ ਦੇਖ ਲਓ। ਪਰ ਇਹ ਸਾਰੀਆਂ ਚੀਜ਼ਾਂ ਕਰਨ ਤੋਂ ਬਾਅਦ ਵੀ ਤੁਸੀਂ ਪ੍ਰੋਫਿਟੇਬਲ ਨਹੀਂ ਬਣ ਸਕਦੇ। ਆਪਸ਼ਨ ਟ੍ਰੇਡਿੰਗ ਦੇ ਵਿੱਚ ਤੁਸੀਂ ਪ੍ਰੋਫਿਟੇਬਲ ਨਹੀਂ ਬਣ ਸਕਦੇ, ਕਾਮਯਾਬ ਨਹੀਂ ਹੋ ਸਕਦੇ। ਕਿਉਂ? ਕਾਰਨ ਉਹਦਾ ਕੀ ਆ? ਦੇਖੋ, ਤੁਸੀਂ ਗਲਤ ਜਗ੍ਹਾ ਤੇ ਤੁਸੀਂ ਗਲਤ ਜਗ੍ਹਾ ਤੇ ਗਲਤ ਚੀਜ਼ਾਂ ਦੇ ਉੱਤੇ ਧਿਆਨ ਦੇਣ ਡਏ ਜੋ। ਖੇਡ ਸਿੱਖਣ ਦੀ ਤਾਂ ਹੈਗੀ ਨਹੀਂ ਗੀ। ਤੁਸੀਂ ਆਪ ਦੱਸੋ, ਆਪ ਦੱਸਿਓ ਕਮੈਂਟ ਸੈਕਸ਼ਨ ਦੇ ਵਿੱਚ, ਕਿ ਤੁਹਾਨੂੰ ਨਹੀਂ ਪਤਾ ਹੁੰਦਾ ਕਿ ਇਸ ਜਗ੍ਹਾ ਤੋਂ ਮਾਰਕੀਟ ਨੇ ਉੱਤੇ ਜਾਣਾ? ਕੀ ਤੁਹਾਨੂੰ ਨਹੀਂ ਪਤਾ ਹੁੰਦਾ ਕਿ ਇਸ ਜਗ੍ਹਾ ਤੋਂ ਮਾਰਕੀਟ ਨੇ ਥੱਲੇ ਜਾਣਾ? ਕੀ ਤੁਹਾਨੂੰ ਨਹੀਂ ਪਤਾ ਹੁੰਦਾ ਕਿ ਆਹ ਪੈਟਰਨ ਬਣਿਆ ਤੇ ਮਾਰਕੀਟ ਉੱਤੇ ਜਾਊਗੀ? ਕੀ ਤੁਹਾਨੂੰ ਨਹੀਂ ਪਤਾ ਹੁੰਦਾ ਕਿ ਆਹ ਪੈਟਰਨ ਬਣਿਆ ਤੇ ਮਾਰਕੀਟ ਥੱਲੇ ਜਾਊਗੀ? ਤੁਹਾਨੂੰ ਸਾਰਾ ਕੁਝ ਪਤਾ ਹੁੰਦਾ, ਸਾਰਾ ਕੁਝ ਪਤਾ ਹੁੰਦਾ, ਪਰ ਸਾਰਾ ਕੁਝ ਪਤਾ ਹੋਣ ਦੇ ਬਾਅਦ ਵੀ ਤੁਸੀਂ ਇਸਤੇਮਾਲ ਨਹੀਂ ਕਰ ਪਾਉਂਦੇ ਜੋ। ਜੇ ਤੁਸੀਂ ਟ੍ਰੇਡ ਕਰ ਵੀ ਲਈ ਸਹੀ ਤੇ ਛੋਟਾ ਜਿਹਾ ਪ੍ਰੋਫਿਟ ਲੈ ਕੇ ਨਿਕਲ ਜਾਂਦੇ ਜੋ, ਤੇ ਜੇ ਤੁਸੀਂ ਟ੍ਰੇਡ ਸਹੀ ਕਰ ਲਈ, ਗਲਤ ਕਰ ਲਈ, ਸੋ ਉਹਦੇ ਵਿੱਚ ਤੁਸੀਂ ਬਹੁਤ ਵੱਡਾ Loss ਲੈ ਕੇ ਨਿਕਲਦੇ ਜੋ, ਜਲਦੀ ਨਿਕਲਦੇ ਨਹੀਂ। ਸੋ ਇਹ ਜਿਹੜੀਆਂ ਸਮੱਸਿਆਵਾਂ ਆਉਂਦੀਆਂ, ਕਿਉਂ ਆਉਂਦੀਆਂ? ਇਸ ਕਰਕੇ ਆਉਂਦੀਆਂ ਕਿਉਂਕਿ ਤੁਹਾਨੂੰ ਤਾਂ ਤੁਹਾਡਾ ਤੁਹਾਡੇ ਮਨ ਦੇ ਉੱਤੇ ਕੰਟਰੋਲ ਨਹੀਂ ਹੈਗਾ। ਪ੍ਰੋਬਲਮ ਤੁਹਾਡੇ ਮਨ ਦੀ ਆ, ਸਿੱਖਣ ਦੀ ਤਾਂ ਕੋਈ ਗੱਲ ਨਹੀਂ ਕਿ ਸਾਰਾ ਕੁਝ ਤੁਹਾਨੂੰ ਆਉਂਦਾ ਹੈ, ਪਰ ਤੁਸੀਂ ਉਹਨੂੰ ਇਸਤੇਮਾਲ ਨਹੀਂ ਕਰ ਪਾਉਂਦੇ ਕਿਉਂਕਿ ਮਨ ਤੇ ਕੰਟਰੋਲ ਨਹੀਂਗਾ। ਤੇ ਦੇਖੋ, ਜਿਹੜਾ ਮਨ ਆ, ਇਹਨੂੰ ਸਮਝੋ ਸਭ ਤੋਂ ਪਹਿਲਾਂ ਇਹ ਕੀ ਚੀਜ਼ ਆ। ਦੇਖੋ, ਮਨ ਆ ਜਿਹੜਾ ਨਾ, ਇਹ ਦੇਖੋ ਇਦਾਂ ਆ, ਇੱਕ ਕਮਰੇ ਦੀ ਤਰ੍ਹਾਂ ਹੈ। ਹੁਣ ਇਸ ਕਮਰੇ ਦੇ ਵਿੱਚ ਇੱਕ ਟਾਈਮ ਤੇ ਇੱਕ ਚੀਜ਼ ਹੀ ਰਹਿ ਸਕਦੀ ਹੈ। ਜਾਂ ਤਾਂ ਦੇਖੋ ਇਸ ਦੇ ਵਿੱਚ ਕਾਮ ਹੋਊਗਾ। ਕਾਮ ਦਾ ਮਤਲਬ ਹਰ ਉਹ ਚੀਜ਼, ਕੇਵਲ ਸੈਕਸ ਨਹੀਂ, ਕਾਮ ਦਾ ਮਤਲਬ ਹਰ ਉਹ ਚੀਜ਼ ਜਿਹੜੀ ਦੇਖੋ ਇਨਸਾਨ ਨੂੰ ਇੰਜੋਇਮੈਂਟ ਦਿੰਦੀ ਹੈ, ਮਜ਼ਾ ਦਿੰਦੀ ਹੈ। ਜਿਵੇਂ ਦੇਖੋ ਆਪਣਾ ਮੋਬਾਇਲ ਦੇਖਣਾ, ਮੋਬਾਇਲ 'ਤੇ ਰੀਲਸ ਦੇਖਣਾ, ਜਾਂ ਫਿਰ ਇੱਦਾਂ ਦੀਆਂ ਜਿੰਨੀਆਂ ਚੀਜ਼ਾਂ, ਐਗਜ਼ਾਮਪਲ ਆਪਾਂ ਦੇਵਾਂਗੇ ਤਾਂ ਵੀਡੀਓ ਲੰਬੀ ਹੋ ਜੂਗੀ। ਸੋ ਜਿੰਨੀਆਂ ਚੀਜ਼ਾਂ ਦੇਖੋ ਜਿਹੜੀਆਂ ਆਪਾਂ ਨੂੰ ਆਲਸੀ ਬਣਾਉਂਦੀਆਂ ਅਤੇ ਜਿਹਦੇ ਨਾਲ ਆਪਾਂ ਨੂੰ ਸੁੱਖ ਮਿਲਦਾ, ਆਨੰਦ ਮਿਲਦਾ ਕੁਛ ਟਾਈਮ ਵਾਸਤੇ।
ਉਹ ਚੀਜ਼ਾਂ ਕਾਮ ਆ। ਕ੍ਰੋਧ ਯਾਨੀ ਕਿ ਗੁੱਸਾ, ਲੋਭ ਯਾਨੀ ਕਿ ਲਾਲਚ, ਮੋਹ ਯਾਨੀ ਕਿ ਕਿਸੇ ਚੀਜ਼ ਦੇ ਨਾਲ, ਕਿਸੇ ਵਸਤੂ ਦੇ ਨਾਲ, ਕਿਸੇ ਇਨਸਾਨ ਦੇ ਨਾਲ ਪਿਆਰ, ਅਤੇ ਹੰਕਾਰ ਯਾਨੀ ਕਿ ਈਗੋ, ਆਪਣੇ ਆਪ ਨੂੰ ਸਮਝਣਾ ਕਿ ਮੈਨੂੰ ਕੋਈ ਸਿੱਖਣ ਦੀ ਲੋੜ ਨਹੀਂ, ਕਿ ਮੈਂ ਪਰਫੈਕਟ ਹਾਂ, ਮੇਰੇ ਵਰਗਾ ਕੋਈ ਨਹੀਂ ਹੈਗਾ। ਹੁਣ ਇਹ ਜਿਹੜੀਆਂ ਪੰਜ ਚੀਜ਼ਾਂ ਆ, ਇਹਨਾਂ ਪੰਜਾਂ ਚੀਜ਼ਾਂ ਦੇ ਵਿੱਚੋਂ ਇੱਕ ਚੀਜ਼, ਇਹਨਾਂ ਪੰਜਾਂ ਚੀਜ਼ਾਂ ਦੇ ਵਿੱਚੋਂ ਇੱਕ ਚੀਜ਼ ਇੱਕ ਟਾਈਮ 'ਤੇ ਆਪਣੇ ਮਨ ਦੇ ਵਿੱਚ ਹੋਊਗੀ। ਪੰਜੇ ਨਹੀਂ ਹੋ ਸਕਦੀਆਂ ਇਕੱਠੀਆਂ, ਪੰਜਾਂ ਦੇ ਵਿੱਚੋਂ ਇੱਕ ਚੀਜ਼ ਹੋਊਗੀ ਇੱਕ ਟਾਈਮ 'ਤੇ ਆਪਣੇ ਮਨ ਦੇ ਵਿੱਚ। ਜਾਂ ਤਾਂ ਕਾਮ ਹੋਊਗਾ, ਜਾਂ ਕ੍ਰੋਧ ਹੋਊਗਾ, ਜਾਂ ਲੋਭ ਹੋਊਗਾ, ਜਾਂ ਮੋਹ ਹੋਊਗਾ ਅਤੇ ਜਾਂ ਹੰਕਾਰ ਹੋਊਗਾ। ਪੰਜਾਂ ਦੇ ਵਿੱਚੋਂ ਇੱਕ ਚੀਜ਼ ਹੋਊਗੀ ਇੱਕ ਟਾਈਮ 'ਤੇ। ਅਤੇ ਜਿਹੜੀ ਛੇਵੀਂ ਚੀਜ਼ ਹੈ ਉਹ ਆਪਣੀ ਸਮਾਰਟਨੈਸ, ਸਿਆਣਪ, ਸਮਝਦਾਰੀ। ਹੁਣ ਜਦੋਂ ਦੇਖੋ ਇਹਨਾਂ ਪੰਜਾਂ ਦੇ ਵਿੱਚੋਂ ਇੱਕ ਚੀਜ਼ ਤੁਹਾਡੇ ਦਿਮਾਗ ਦੇ ਵਿੱਚ ਵੜੀ ਹੋਈ ਆ, ਓਨਾ ਚਿਰ ਦੇਖੋ ਤੁਹਾਡੇ ਦਿਮਾਗ ਦੇ ਵਿੱਚ, ਤੁਹਾਡੇ ਮਨ ਦੇ ਵਿੱਚ ਸਮਾਰਟਨੈਸ, ਸਮਝਦਾਰੀ ਨਹੀਂ ਆ ਸਕਦੀ। ਇਹਨਾਂ ਪੰਜਾਂ ਚੀਜ਼ਾਂ ਨੂੰ ਛੱਡੋ, ਬਾਹਰ ਕੱਢੋ ਅਤੇ ਤੁਹਾਡੇ ਦਿਮਾਗ ਦੇ ਵਿੱਚ ਸਮਝਦਾਰੀ ਆ ਜੂਗੀ, ਸਿਆਣਪ ਆ ਜੂਗੀ। ਅਤੇ ਜਦੋਂ ਦੇਖੋ ਆਪਣੇ ਦਿਮਾਗ ਦੇ ਵਿੱਚ ਸਮਝਦਾਰੀ ਆ, ਸਮਾਰਟਨੈਸ ਆ, ਫਿਰ ਆਪਾਂ ਸਹੀ ਫੈਸਲੇ ਲਵਾਂਗੇ, ਫਿਰ ਆਪਾਂ ਸਹੀ ਟਰੇਡਾਂ ਕਰਾਂਗੇ। ਟਰੇਡ ਕਰ ਵੀ ਲਈ ਅਤੇ ਉਹਦੇ ਵਿੱਚ ਆਪਾਂ ਪੂਰੇ ਦਾ ਪੂਰਾ ਪ੍ਰੋਫਿਟ ਲਵਾਂਗੇ। ਜੇ ਸਟਾਪ ਲੋਸ ਵੀ ਹੁੰਦਾ ਹੋਇਆ ਤਾਂ ਜਿੰਨਾ ਸਟਾਪ ਲੋਸ ਬਣਦਾ ਓਨਾ ਲਵਾਂਗੇ। ਪਰ ਇਹ ਚੀਜ਼ ਆਪਾਂ ਉਦੋਂ ਹੀ ਕਰ ਪਾਵਾਂਗੇ ਨਾ ਜਦੋਂ ਆਹ ਪੰਜੇ ਚੀਜ਼ਾਂ ਆਪਣੇ ਦਿਮਾਗ 'ਚ ਨਹੀਂ ਗਈਆਂ ਅਤੇ ਜਦੋਂ ਆਪਣੇ ਦਿਮਾਗ ਦੇ ਵਿੱਚ ਸਮਾਰਟਨੈਸ ਆ, ਸਿਆਣਪ ਆ। ਅਤੇ ਸਿਆਣਪ ਕਿਵੇਂ ਆਊਗੀ? ਸਿਆਣਪ ਦੇਖੋ, ਸਿਆਣਪ ਲਿਆਉਣ ਵਾਸਤੇ ਮਨ ਨੂੰ ਰਿਲੈਕਸ ਕਰਨਾ ਬਹੁਤ ਜ਼ਰੂਰੀ ਆ, ਮਨ ਨੂੰ ਸ਼ਾਂਤ ਕਰਨਾ ਬਹੁਤ ਜ਼ਰੂਰੀ ਆ। ਸੋ ਮਨ ਕ ਕਾਹਦੇ ਨਾਲ ਸ਼ਾਂਤ ਹੁੰਦਾ? ਨੰਬਰ ਵਨ ਚੀਜ਼ ਵਾਹਿਗੁਰੂ ਸਿਮਰਨ, ਇਹਦੇ ਨਾਲ ਮਨ ਸ਼ਾਂਤ ਹੁੰਦਾ। ਨੰਬਰ ਟੂ ਗੁਰਬਾਣੀ ਪੜ੍ਹਨ ਦੇ ਨਾਲ ਮਨ ਸ਼ਾਂਤ ਹੁੰਦਾ। ਨੰਬਰ ਥ੍ਰੀ ਗੁਰਬਾਣੀ ਸੁਣਨ ਦੇ ਨਾਲ ਮਨ ਸ਼ਾਂਤ ਹੁੰਦਾ। ਅਤੇ ਨੰਬਰ ਚਾਰ ਕਿਤਾਬਾਂ ਪੜ੍ਹਨ ਦੇ ਨਾਲ ਮਨ ਸ਼ਾਂਤ ਹੁੰਦਾ। ਸੋ ਇਹ ਜਿਹੜੀਆਂ ਚਾਰ ਚੀਜ਼ਾਂ ਹੈ, ਇਹ ਕਰਨ ਦੇ ਨਾਲ ਮਨ ਆਪਣਾ ਸ਼ਾਂਤ ਹੁੰਦਾ। ਅਤੇ ਜਦੋਂ ਆਪਣਾ ਮਨ ਸ਼ਾਂਤ ਹੁੰਦਾ, ਉਦੋਂ ਇਹਨਾਂ ਪੰਜਾਂ ਦੀ ਹੋ ਜਾਂਦੀ ਛੁੱਟੀ। ਇਹਨਾਂ ਪੰਜਾਂ ਦੇ ਵਿੱਚੋਂ ਕੋਈ ਨਹੀਂ ਹੁੰਦਾ ਆਪਣੇ ਮਨ ਦੇ ਵਿੱਚ। ਅਤੇ ਫਿਰ ਆਪਣੇ ਮਨ ਦੇ ਵਿੱਚ ਹੁੰਦੀ ਸਿਆਣਪ, ਸਮਾਰਟਨੈਸ, ਸਮਝਦਾਰੀ। ਅਤੇ ਫਿਰ ਜਦੋਂ ਦੇਖੋ ਆਪਾਂ ਫੈਸਲੇ ਕਰਦੇ ਹਾਂ, ਫਿਰ ਜਦੋਂ ਆਪਾਂ ਟਰੇਡ ਕਰਦੇ ਹਾਂ, ਸੋ ਉਹਦੇ ਵਿੱਚ ਆਪਾਂ ਸਿਰਫ ਆਰ ਪਾਰ ਦੀ ਗੱਲ ਕਰਦੇ ਹਾਂ। ਟਰੇਡ ਕਰ ਲਈ, ਜਾਂ ਤਾਂ ਪੂਰਾ ਪ੍ਰੋਫਿਟ ਲਵਾਂਗੇ ਅਤੇ ਜਾਂ ਦੇਖੋ ਜਿੰਨਾ ਆਪਣਾ ਸਟਾਪ ਲੋਸ ਬਣਦਾ ਹੋਇਆ ਉਹ ਲਵਾਂਗੇ। ਇਹ ਉਦੋਂ ਕਰ ਸਕਦੇ ਹਾਂ ਜਦੋਂ ਆਪਣੇ ਮਨ ਦੇ ਵਿੱਚ ਸਮਝਦਾਰੀ ਹੋਈ। ਅਤੇ ਸਮਝਦਾਰੀ ਉਦੋਂ ਹੁੰਦੀ ਹੈ ਜਦੋਂ ਆਪਣਾ ਮਨ ਸ਼ਾਂਤ ਹੁੰਦਾ, ਅਤੇ ਸ਼ਾਂਤ ਇਹਨਾਂ ਚਾਰਾਂ ਚੀਜ਼ਾਂ ਨਾਲ ਹੁੰਦਾ ਹੈ। ਹੁਣ ਟਰੇਡਿੰਗ ਦੇ ਵਿੱਚ ਦੇਖੋ ਆਪਾਂ ਨੂੰ ਸਭ ਤੋਂ ਜ਼ਿਆਦਾ ਜਿਹੜਾ ਜਿਹੜੀਆਂ ਇਹਨਾਂ ਪੰਜਾਂ ਦੇ ਵਿੱਚੋਂ ਚੀਜ਼ਾਂ ਹੈ, ਕਾਮ ਦਾ ਵੈਸੇ ਕੋਈ ਇਹਦੇ ਵਿੱਚ ਹੈਗਾ ਨਹੀਂ ਗਾ ਅਤੇ ਮੋਹ ਦਾ ਵੀ ਇਹਦੇ ਵਿੱਚ ਕੁਛ ਹੈਗਾ ਨਹੀਂ ਗਾ। ਕ੍ਰੋਧ, ਲੋਭ ਅਤੇ ਹੰਕਾਰ, ਇਹ ਤਿੰਨ ਚੀਜ਼ਾਂ ਆਪਣਾ ਨੁਕਸਾਨ ਕਰਦੀਆਂ ਟਰੇਡਿੰਗ ਦੇ ਵਿੱਚ। ਸੋ ਕ੍ਰੋਧ ਨਾਲ ਕੀ ਹੁੰਦਾ? ਕ੍ਰੋਧ ਨਾਲ, ਕ੍ਰੋਧ ਮਤਲਬ ਗੁੱਸਾ। ਆਪਾਂ ਇੱਕ ਟਰੇਡ ਕੀਤੀ, ਉਹਦੇ ਵਿੱਚ Loss ਹੋ ਗਿਆ। ਹੁਣ ਗੁੱਸੇ ਦੇ ਵਿੱਚ ਆ ਕੇ ਆਪਾਂ ਦੂਜੀ ਟਰੇਡ ਕਰ ਲਈ ਕਿ ਮੇਰਾ Loss ਕਿਵੇਂ ਹੋ ਗਿਆ, ਮੈਂ ਤਾਂ ਪ੍ਰੋਫਿਟ ਕਰਕੇ ਜਾਊਂਗਾ। ਗੁੱਸੇ 'ਚ ਆ ਕੇ ਦੂਜੀ ਕਰ ਲਈ।
ਹੁਣ ਜਿਹੜੀ ਦੂਜੀ ਕੀਤੀ ਆਪਾਂ ਗੁੱਸੇ 'ਚ ਕੀਤੀ ਆ, ਆਪਣੇ ਦਿਮਾਗ ਦੇ ਵਿੱਚ, ਆਪਣੇ ਮਨ 'ਚ ਗੁੱਸਾ ਸੀ, ਸਮਝਦਾਰੀ ਨਹੀਂ ਸੀ। ਸੋ ਇਸ ਕਰਕੇ ਇਸ ਟਰੇਡ ਦੇ ਵਿੱਚ ਆਪਣੇ Loss ਹੋਣ ਦੇ ਚਾਂਸ ਆ ਕਿ ਪ੍ਰੋਫਿਟ ਦੇ? Loss ਹੋਣ ਦੇ ਚਾਂਸ ਆ, Loss ਹੋਣ ਦੇ ਜ਼ਿਆਦਾ ਚਾਂਸ ਆ, ਪ੍ਰੋਫਿਟ ਦੇ ਘੱਟ। ਸੋ ਉਸ ਤੋਂ ਇਲਾਵਾ ਜਿਹੜੀ ਅਗਲੀ ਚੀਜ਼ ਆ ਉਹ ਆ ਲੋਭ, ਯਾਨੀ ਕਿ ਲਾਲਚ। ਹੁਣ ਇੱਕ ਟਰੇਡ ਕੀਤੀ ਆਪਾਂ ਨੂੰ, ਉਹਦੇ ਵਿੱਚ ਪ੍ਰੋਫਿਟ ਹੋ ਗਿਆ, ਠੀਕ ਹੈ। ਹੁਣ ਇਹਦੇ ਵਿੱਚ ਪ੍ਰੋਫਿਟ ਹੋ ਗਿਆ ਤੇ ਆਪਾਂ ਨੂੰ ਲਾਲਚ ਆਇਆ ਕਿ ਯਾਰ ਆਪਾਂ ਨੂੰ ਜੇ ਮੰਨ ਲਓ ਹਜ਼ਾਰ ਦਾ ਪ੍ਰੋਫਿਟ ਹੋ ਗਿਆ ਤੇ ਚਲੋ ਇੱਕ ਹੋਰ ਟਰੇਡ ਕਰਦੇ ਹਾਂ, ਉਹਦੇ ਵਿੱਚ ਵੀ ਆਪਾਂ ਨੂੰ ਹਜ਼ਾਰ ਦਾ ਆ ਜਾਊਗਾ, ਇੱਕ ਹੋਰ ਕਰਦੇ ਹਾਂ ਉਹ 'ਚ ਵੀ ਹਜ਼ਾਰ ਦਾ ਆ ਜਾਊਗਾ, ਇੱਕ ਹੋਰ ਕਰਦੇ ਹਾਂ ਉਹ 'ਚ ਵੀ ਹਜ਼ਾਰ ਦਾ ਆ ਜਾਊਗਾ। ਇਸ ਤਰ੍ਹਾਂ ਕਰਕੇ ਦੂਜੀ, ਤੀਜੀ, ਚੌਥੀ, ਪੰਜਵੀਂ ਟਰੇਡ ਆਪਾਂ ਕਰਦੇ ਹਾਂ ਤੇ ਰਿਜ਼ਲਟ ਕੀ ਹੁੰਦਾ? ਓਵਰ ਟਰੇਡਿੰਗ ਹੋਈ ਤੇ ਨਤੀਜਾ ਹੁੰਦਾ Loss. ਤੇ ਇਸ ਤੋਂ ਅਗਲੀ ਜਿਹੜੀ ਚੀਜ਼ ਆ ਉਹ ਆ ਹੰਕਾਰ, ਸਭ ਤੋਂ ਖਤਰਨਾਕ ਚੀਜ਼। ਇਹ ਤੁਹਾਨੂੰ ਸਿੱਖਣ ਤੋਂ ਰੋਕਦੀ ਆ, ਤੁਹਾਨੂੰ ਗਲਤੀਆਂ ਮੰਨਣ ਤੋਂ ਰੋਕਦੀ ਆ। ਤੁਹਾਨੂੰ ਲੱਗਦਾ ਕਿ ਯਾਰ ਸਾਰਾ ਕੁਛ ਤਾਂ ਮੈਨੂੰ ਆਉਂਦਾ ਹੈ, ਸਿੱਖਣ ਦੀ ਕੀ ਲੋੜ ਆ। ਪਹਿਲੀ ਗੱਲ ਇਹ ਲੱਗਣ ਲੱਗ ਪੈਂਦੀ। ਦੂਜੀ ਗੱਲ ਇਹ ਕਿ ਜਦੋਂ ਦੇਖੋ ਤੁਸੀਂ ਟਰੇਡਾਂ ਕੀਤੀਆਂ, ਭਾਵੇਂ ਗਲਤ ਤਰੀਕੇ ਨਾਲ ਟਰੇਡਾਂ ਕੀਤੀਆਂ, ਕੋਈ ਸੈਟਅਪ ਨਹੀਂ ਬਣਦਾ ਸੀ, ਕੋਈ ਪੈਟਰਨ ਨਹੀਂ ਬਣਦਾ ਸੀ, ਮਾਰਕੀਟ ਦਾ ਟਰੈਂਡ ਮੰਨ ਲਓ ਤੁਹਾਨੂੰ ਪਤਾ ਸੀ ਕਿ ਮਾਰਕੀਟ ਨੇ ਉੱਤੇ ਜਾਣਾ, ਤੁਸੀਂ ਥੱਲੇ ਵਾਸਤੇ ਟਰੇਡ ਕਰ ਲਈਆਂ, ਗਲਤ ਚੀਜ਼ਾਂ ਕੀਤੀਆਂ ਮਾਰਕੀਟ ਦੇ ਵਿੱਚ। ਸੋ ਗਲਤ ਚੀਜ਼ਾਂ ਕੀਤੀਆਂ ਪਰ ਉਹਨਾਂ ਗਲਤੀਆਂ ਨੂੰ ਮੰਨਿਆ ਨਹੀਂ ਗਿਆ। ਅਤੇ ਜਦੋਂ ਦੇਖੋ ਆਪਾਂ ਆਪਾਂ ਆਪਣੀਆਂ ਗਲਤੀਆਂ ਨੂੰ ਮੰਨਦੇ ਨਹੀਂ ਗੇ, ਉਨਾ ਚਿਰ ਦੇਖੋ ਆਪਾਂ ਆਪਣੀਆਂ ਗਲਤੀਆਂ ਨੂੰ ਸੁਧਾਰ ਨਹੀਂ ਸਕਦੇ। ਅਤੇ ਜਿੰਨਾ ਚਿਰ ਦੇਖੋ ਆਪਾਂ ਆਪਣੀਆਂ ਗਲਤੀਆਂ ਨੂੰ ਮੰਨਾਂਗੇ ਨਹੀਂ ਅਤੇ ਉਹਨਾਂ ਨੂੰ ਸੁਧਾਰਾਂਗੇ ਨਹੀਂ, ਉਨਾ ਚਿਰ ਕੀ ਹੋਊਗਾ? ਫਿਰ ਗਲਤੀ ਰਿਪੀਟ ਹੋਊਗੀ, ਫਿਰ ਗਲਤੀ ਰਿਪੀਟ ਹੋਊਗੀ, ਫਿਰ ਗਲਤੀ ਰਿਪੀਟ ਹੋਊਗੀ। ਅਤੇ ਕੀ ਹੋਊਗਾ ਇਹਦੇ ਨਾਲ? ਨੁਕਸਾਨ ਹੋਊਗਾ ਆਪਣਾ। ਸੋ ਇਸ ਕਰਕੇ ਇਹ ਜਿਹੜੀਆਂ ਤਿੰਨ ਚੀਜ਼ਾਂ ਇਹ ਤਾਂ ਬਹੁਤ ਖਤਰਨਾਕ ਆ, ਕ੍ਰੋਧ ਅਤੇ ਲੋਭ ਅਤੇ ਆਹ ਆਪਣਾ ਹੰਕਾਰ ਹੈ। ਇਹਨਾਂ ਤਿੰਨਾਂ ਚੀਜ਼ਾਂ ਨੂੰ ਤਾਂ ਕੱਢਣਾ ਹੀ ਚਾਹੀਦਾ ਹੈ। ਸੋ ਮੁੱਦੇ ਦੀ ਗੱਲ ਇਹ ਆ ਕਿ ਆਪਣਾ ਜਿਹੜਾ ਦਿਮਾਗ ਆ, ਆਪਣਾ ਜਿਹੜਾ ਮਨ ਆ, ਇਹਦੇ ਵਿੱਚ ਇੱਕ ਸਮੇਂ 'ਤੇ ਇੱਕ ਚੀਜ਼ ਰਹਿ ਸਕਦੀ ਆ, ਜਾਂ ਤਾਂ ਕਾਮ ਰਹੂਗਾ, ਜਾਂ ਕ੍ਰੋਧ ਰਹੂਗਾ, ਜਾਂ ਲੋਭ ਰਹੂਗਾ, ਜਾਂ ਮੋਹ ਰਹੂਗਾ ਅਤੇ ਜਾਂ ਹੰਕਾਰ ਰਹੂਗਾ, ਅਤੇ ਜਾਂ ਆਪਣੀ ਰਹੂਗੀ ਸਮਝਦਾਰੀ, ਸਮਾਰਟਨੈਸ। ਅਤੇ ਤੁਹਾਨੂੰ ਪ੍ਰੋਫਿਟੇਬਲ ਆ ਕਰੂਗੀ, ਤੁਹਾਨੂੰ ਕਾਮਯਾਬ ਆ ਕਰੂਗੀ। ਆਹ ਜਿਹੜੀਆਂ ਪੰਜੇ ਚੀਜ਼ਾਂ ਤੁਹਾਨੂੰ ਉਜਾੜਨਗੀਆਂ ਅਤੇ ਆਹ ਜਿਹੜੀ ਇੱਕ ਚੀਜ਼ ਆ ਇਹ ਤੁਹਾਡੀ ਦੋਸਤ ਆ। ਹੁਣ ਜੇ ਇਹਨੂੰ ਤੁਸੀਂ ਆਪਣੇ ਇਸ ਘਰ ਦੇ ਵਿੱਚ, ਜਿਹੜਾ ਤੁਹਾਡਾ ਘਰ ਆ, ਮਨ ਆ, ਇਹਦੇ ਵਿੱਚ ਰੱਖਣਾ ਚਾਹੁੰਦੇ ਜੋ, ਤੇ ਫਿਰ ਇਹਨਾਂ ਪੰਜਾਂ ਚੀਜ਼ਾਂ ਨੂੰ ਕੱਢਣਾ ਪੈਣਾ। ਅਤੇ ਇਹਨਾਂ ਪੰਜਾਂ ਚੀਜ਼ਾਂ ਨੂੰ ਕੱਢਣ ਦਾ ਅਤੇ ਇਸ ਚੀਜ਼ ਨੂੰ, ਸਮਾਰਟਨੈਸ ਨੂੰ, ਸਮਝਦਾਰੀ ਨੂੰ ਰੱਖਣ ਦਾ ਇੱਕੋ ਇੱਕ ਰਸਤਾ ਆ ਤੁਹਾਡੇ ਕੋਲ, ਆਪਣੇ ਮਨ ਨੂੰ ਸ਼ਾਂਤ ਕਰਨਾ। ਅਤੇ ਮਨ ਨੂੰ ਸ਼ਾਂਤ ਕਰਨ ਵਾਸਤੇ ਇੱਕ ਨਹੀਂ ਚਾਰ ਚੀਜ਼ਾਂ ਆ: ਵਾਹਿਗੁਰੂ ਸਿਮਰਨ, ਗੁਰਬਾਣੀ ਪੜ੍ਹਨਾ, ਗੁਰਬਾਣੀ ਸੁਣਨਾ ਅਤੇ ਕਿਤਾਬਾਂ ਪੜ੍ਹਨਾ। ਸੋ ਇਹ ਜਿਹੜੀਆਂ ਚੀਜ਼ਾਂ ਜੇ ਤੁਸੀਂ ਕਰ ਲਈਆਂ, ਤੁਹਾਡਾ ਮਨ ਹੋ ਜਾਊਗਾ ਸ਼ਾਂਤ, ਅਤੇ ਸ਼ਾਂਤ ਹੋ ਜਾਊਗਾ ਫਿਰ ਸਮਝਦਾਰੀ ਆਊਗੀ ਅਤੇ ਫਿਰ ਤੁਸੀਂ ਸਹੀ ਫੈਸਲੇ ਲਓਗੇ ਅਤੇ ਫਿਰ ਤੁਸੀਂ ਸਹੀ ਫੈਸਲੇ ਲੈ ਕੇ ਪ੍ਰੋਫਿਟ ਕਰੋਗੇ, ਇੱਕ ਕਾਮਯਾਬ ਟਰੇਡਰ ਫਿਰ ਬਣੋਗੇ, ਫਿਰ ਤੁਸੀਂ ਆਪਣੀ ਪੂਰੀ ਪੋਟੈਂਸ਼ੀਅਲ ਨੂੰ ਜਾਣ ਪਾਓਗੇ। ਹਾਲੀ ਦੇਖੋ ਇੱਦਾਂ ਆ ਕਿ ਤੁਸੀਂ ਦੇਖੋ ਇੰਨੇ ਪਾਵਰਫੁਲ ਜੋ ਕਿ ਤੁਸੀਂ ਸੌ ਕਿੱਲੋ ਭਾਰ ਚੁੱਕ ਸਕਦੇ ਜੋ, ਸੌ ਕਿੱਲੋ।
ਪਰ ਆਹ ਜਿਹੜੇ ਪੰਜ, ਇਹਨਾਂ ਨੇ ਤੁਹਾਨੂੰ ਕਮਲੇ ਬਣਾਇਆ ਹੋਇਆ। ਤੁਸੀਂ ਕੇਵਲ ਦਸ ਕਿਲੋ ਭਾਰ ਚੁੱਕਣ ਡਏ ਜੋ, ਤੁਹਾਨੂੰ ਲੱਗਦਾ ਕਿ ਇੰਨੀ ਮੇਰੇ ਕੋਲ ਤਾਕਤ ਆ। ਇਹਨਾਂ ਦਾ ਕਰਕੇ, ਇਹ ਜਿਹੜੇ ਤੁਹਾਡੇ ਦੁਸ਼ਮਣ ਆ ਨਾ, ਇਹਨਾਂ ਦਾ ਕਰਕੇ। ਜਦੋਂ ਇਹਨਾਂ ਪੰਜਾਂ ਨੂੰ ਕੱਢ ਲਿਆ ਤੁਸੀਂ, ਤੇ ਫਿਰ ਤੁਹਾਨੂੰ ਆਪਣੀ ਅਸਲੀ ਪੋਟੈਂਸ਼ੀਅਲ ਪਤਾ ਲੱਗੂਗੀ ਕਿ ਮੇਰੇ ਕੋਲ ਤਾਕਤ, ਜਿਹੜੀ ਤਾਕਤ ਆ ਉਹ ਸੌ ਕਿਲੋ ਭਾਰ ਚੁੱਕਣ ਦੀ ਆ, ਮੈਂ ਦਸ ਕਿਲੋ ਚੁੱਕਣ ਡਿਆ ਸੀ। ਇਹਨਾਂ ਪੰਜਾਂ ਨੂੰ ਕੱਢਣ ਵਾਸਤੇ ਆਹ ਜਿਹੜੀਆਂ ਚਾਰ ਚੀਜ਼ਾਂ ਹੈ, ਵਾਹਿਗੁਰੂ ਸਿਮਰਨ, ਗੁਰਬਾਣੀ ਪੜ੍ਹਨਾ, ਗੁਰਬਾਣੀ ਸੁਣਨਾ ਅਤੇ ਬੁੱਕਸ ਪੜ੍ਹਨਾ, ਇਹ ਚਾਰ ਚੀਜ਼ਾਂ ਕਰਨੀਆਂ ਸ਼ੁਰੂ ਕਰੋ। ਮਨ ਸ਼ਾਂਤ ਹੋਊਗਾ, ਮਨ ਸ਼ਾਂਤ ਹੋਊਗਾ, ਇਹ ਪੰਜੇ ਚੀਜ਼ਾਂ ਨਿਕਲਣਗੀਆਂ ਮਨ ਦੇ ਵਿੱਚੋਂ ਅਤੇ ਮਨ ਦੇ ਵਿੱਚ ਆਊਗੀ ਸਮਝਦਾਰੀ, ਸਮਾਰਟਨੈਸ। ਅਤੇ ਫਿਰ ਦੇਖੋ ਕੋਈ ਵੀ ਖੇਤਰ ਹੋਵੇ, ਭਾਵੇਂ ਦੇਖੋ ਆਪਸ਼ਨ ਟ੍ਰੇਡਿੰਗ ਆ, ਭਾਵੇਂ ਜ਼ਿੰਦਗੀ ਦੇ ਵਿੱਚ ਕੋਈ ਹੋਰ ਕਾਰੋਬਾਰ ਆ, ਹਰ ਪਾਸੇ ਚੜ੍ਹਦੀ ਕਲਾ ਆਊਗੀ, ਹਰ ਪਾਸੇ। ਸੋ ਇਹ ਸੀ ਆਪਣਾ ਇਸ ਵੀਡੀਓ ਦੇ ਵਿੱਚ। ਉਮੀਦ ਹੈ ਕਿ ਸਾਰੀਆਂ ਚੀਜ਼ਾਂ ਤੁਹਾਨੂੰ ਸਮਝ ਆ ਗਈਆਂ। ਫਿਰ ਵੀ ਜੇ ਦੇਖੋ ਕੋਈ ਡਾਊਟ, ਕੋਈ ਸਵਾਲ ਰਹਿ ਗਿਆ ਹੋਵੇ, ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਆਪਣੇ ਸਵਾਲ ਕਰ ਸਕਦੇ ਜੋ। ਤੇ ਮਿਲਦੇ ਹਾਂ ਆਪਾਂ ਤੁਹਾਨੂੰ ਅਗਲੀ ਕਿਸੇ ਵੀਡੀਓ ਦੇ ਵਿੱਚ।